ਅੱਜ ਖੰਨੇ ਹਲਕੇ ਦੇ ਲਈ ਬਹੁਤ ਵੱਡਾ ਦਿਨ ਹੈ ਔਰ ਜਿਹਦੇ ਚੱਲਦੇ ਖੰਨੇ ਹਲਕੇ ਦੇ ਜਿਹੜੇ ਸਾਡੇ ਸਤਾਹਠ ਪਿੰਡ ਨੇ, ਅੱਜ ਸਤਾਹਠ ਪਿੰਡਾਂ ਦੇ ਵਿੱਚੋਂ ਅਠੱਤੀ ਪਿੰਡਾਂ ਦੇ ਵਿੱਚ ਅੱਜ ਬਹੁਤ ਵੱਡੇ ਭਗਵੰਤ ਮਾਨ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੜੇ ਖੁੱਲੇ ਗੱਫ਼ੇ ਵੰਡੇ ਨੇ। ਅੱਜ ਅਠੱਤੀ ਪਿੰਡਾਂ ਨੂੰ ਰਿਕਾਰਡ ਤੋੜ ਗ੍ਰਾਂਟ ਚਾਰ ਕਰੋੜ ਤੇ ਤਿਰਾਸੀ ਲੱਖ ਰੁਪਈਆ, ਚਾਰ ਕਰੋੜ ਤੇ ਤਿਰਾਸੀ ਲੱਖ ਰੁਪਏ ਦੀ ਗ੍ਰਾਂਟ ਅੱਜ ਪਿੰਡਾਂ ਨੂੰ ਵੰਡੀ ਗਈ ਹੈ। ਇਹਦਾ ਵੇਰਵਾ, ਕਿਹੜੇ-ਕਿਹੜੇ ਪਿੰਡ ਨੂੰ ਕਿੰਨੇ ਪੈਸੇ ਆਏ ਨੇ, ਉਹ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਊਗਾ। ਇਹ ਜਿਹੜੇ ਪੈਸੇ ਨੇ, ਇਹ ਵੱਖ-ਵੱਖ ਸਕੀਮਾਂ ਦੇ ਤਹਿਤ ਰੰਗਲਾ ਪੰਜਾਬ ਸਕੀਮ ਚੋਂ ਇੱਕ ਕਰੋੜ ਪੱਚੀ ਲੱਖ, ਸਰਬਸੰਮਤੀ ਦੇ ਨਾਲ ਜਿੰਨੀਆਂ ਪੰਚਾਇਤਾਂ ਚੁਣੀ ਗਈਆਂ ਸੀ ਉਹਨਾਂ ਨੂੰ ਸੱਤਰ ਲੱਖ ਰੁਪਈਆ, ਸਮਾਰਟ ਵਿਲੇਜ ਸਕੀਮ ਦੇ ਤਹਿਤ ਨੱਬੇ ਲੱਖ ਰੁਪਈਆ, ਪੰਦਰਵੇਂ ਵਿੱਤ ਕਮਿਸ਼ਨ ਦੇ ਦਸ ਪਰਸੈਂਟ ਇੱਕ ਕਰੋੜ ਤਰਵੰਜਾ ਲੱਖ ਰੁਪਈਆ। ਇੱਦਾਂ ਇਹ ਸਾਰੇ ਸਾਰੀਆਂ ਸਕੀਮਾਂ ਦੇ ਵਿੱਚੋਂ ਇਹ ਅੱਜ ਚਾਰ ਕਰੋੜ ਤਿਰਾਸੀ ਲੱਖ ਰੁਪਏ ਦੀਆਂ ਗ੍ਰਾਂਟਾਂ ਅੱਜ ਤੱਕ ਦੀਆਂ ਰਿਕਾਰਡ ਤੋੜ ਖੰਨੇ ਹਲਕੇ ਦੇ ਲਈ ਗ੍ਰਾਂਟਾਂ ਪਾਈਆਂ ਗਈਆਂ ਅਠੱਤੀ ਪਿੰਡਾਂ ਨੂੰ। ਜਿਹੜੇ ਬਾਕੀ ਬਾਕੀ ਬਚੇ ਪਿੰਡ ਨੇ, ਉਹਨਾਂ ਦੀਆਂ ਗ੍ਰਾਂਟਾਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਉਹ ਵੀ ਸਾਰੀਆਂ ਇਸੇ ਤਰੀਕੇ ਨਾਲ ਜਾਰੀ ਕਰ ਦਿੱਤੀਆਂ ਜਾਣਗੀਆਂ। ਔਰ ਮੈਂ ਆਪਣੇ ਹਲਕੇ ਖੰਨਾ ਦੇ ਵਾਸੀਆਂ ਨੂੰ ਪੂਰਨ ਭਰੋਸਾ ਜਤਾਉਣਾ ਚਾਹੁੰਦਾ ਕਿ ਤੁਸੀਂ ਤਕੜੇ ਹੋ ਕੇ ਕੰਮ ਕਰਦੇ ਰਹੋ, ਤਕੜੇ ਹੋ ਕੇ ਪਿੰਡਾਂ ਦੇ ਵਿਕਾਸ ਕਾਰਜ ਜਾਰੀ ਰੱਖੋ, ਪੰਚਾਇਤਾਂ ਕੰਮ ਦੱਬੀ ਤੁਰੇ ਆਉਣ।